ਅੰਮ੍ਰਿਤਸਰ ਦੇ ਵਿੱਚ ਆਏ ਦਿਨ ਗੁੰਡਾਗਰਦੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਉੱਥੇ ਹੀ ਸ਼ਾਮ ਨੂੰ ਮੌਕੇ ਤੇ ਥਾਣਾ ਬੀ ਡਿਵੀਜ਼ਨ ਦੇ ਸੁਦਰਸ਼ਨ ਨਗਰ ਇਲਾਕੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਦੇ ਚਲਦੇ ਉਹਦੀਆਂ ਬਾਹਾਂ ਦੀਆਂ ਨਸਾਂ ਵੀ ਕੱਟੀਆਂ ਗਈਆਂ। ਉਸ ਨੂੰ ਗੰਭੀਰ ਰੂਪ ਵਿੱਚ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਹ ਸਾਰੀ ਘਟਨਾ ਬਾਜ਼ਾਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਭਾਈ ਜਸਮੀਤ ਸਿੰਘ ਸਹਦੇਵ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੁਲਤਾਨਵਿੰਡ ਰੋਡ।
ਕੀ ਹੋਇਆ?
ਭਾਈ ਗਲੀ 'ਚ ਆਪਾਂ ਸਾਡੇ ਚਾਚਾ ਜੀ ਖਲੋਤੇ ਹੋਏ ਤੇ ਦੋ ਪਿੱਛੋਂ ਆਈ ਟਵੰਟੀ ਦੇ ਮੁੰਡੇ ਆਏ, ਉਹ ਆਪਣੀ ਫੈਮਿਲੀ ਨਾਲ ਗਏ, ਉਹ ਵੀ ਉਹ ਕਹਿੰਦੇ ਫੰਕਸ਼ਨ ਤੋਂ ਆਏ, ਆਪਾਂ ਵੀ ਫੰਕਸ਼ਨ ਤੋਂ ਆਏ। ਸਾਡੇ ਚਾਚਾ ਜੀ ਗਲੀ 'ਚ ਖਲੋਤੇ ਤੇ ਅਚਾਨਕ ਯਕਦਮ ਆਏ ਤੇ ਇਹਨਾਂ ਨੇ ਪੈਰ ਤੇ ਆ ਕੇ ਗੱਡੀ ਬਰੇ ਸਪੀਡ ਨਾਲ ਬਿਲਕੁਲ ਕੱਢਦੇ ਆ, ਨਸ਼ਾ ਪਤਾ ਇਹ ਬਿਲਕੁਲ ਕਰਦੇ ਜੇ ਪੂਰਾ, ਠੀਕ ਆ।
ਗੱਡੀ ਸਪੀਡ ਨਾਲ,
ਇਹ ਲਾਗੋਂ ਲੰਘੇ, ਇਹਨਾਂ ਨੇ ਇੰਨੀ ਤੇਜ਼ ਨਾਲ ਕੱਢੀ, ਉਹਨਾਂ ਨੇ ਆਵਾਜ਼ ਦਿੱਤੀ, ਇਹ ਅੱਗੋਂ ਪੈਰ ਤੇ, ਇਹ ਕਹਿੰਦਾ ਕਹਿੰਦਾ ਪੈਰ ਤੇ ਚੜਾਣੀ ਤੁਹਾਡੇ।
ਉਹ ਮੁੰਡਾ
ਇਸੇ ਗੱਲੋਂ ਮਾੜੀ ਮਾੜੀ ਉਹ ਨ- ਰੱਜੇ ਹੋਏ ਸੀ। ਉਹ ਬਾਅਦ ਚੋਂ ਹੌਲੀ ਆਪ ਜਾ ਕੇ ਉਹਨਾਂ ਨੇ ਕਿਹਾ, ਸਾਡੇ ਚਾਚੇ ਨੇ ਕਿਹਾ, ਕਹਿੰਦੇ ਇਹ ਆਏਗਾ ਇੱਧਰ ਫੇਰ ਗੱਲ ਹੋਏਗੀ। ਉਹ ਆ ਕੇ ਉਹਨਾਂ ਨੇ ਇੰਨੀ ਗੱਲ ਕੀਤੀ, ਉਹ ਬਾਅਦ 'ਚ ਦਾਤਰ ਲੈ ਕੇ ਆ ਕੇ ਸਾਡੇ ਤੇ ਹਮਲਾ ਕੀਤਾ। ਮੇਰੇ ਭਰਾ ਦੇ ਸੱਟ ਲੱਗੀ ਆ, ਦੋ ਦਾਤਰ ਲੈ ਕੇ ਆਏ। ਸਾਡੇ ਘਰ ਦੇ ਬਾਹਰ ਕੈਮਰੇ ਲੱਗੇ ਆ, ਵੀਡੀਓ ਪੂਰੀ ਦੇਵਾਂਗੇ ਤੁਹਾਨੂੰ।
ਇੱਕ ਫੰਕਸ਼ਨ ਤੋਂ ਸਾਰੇ ਜਣੇ ਇਕੱਠੇ ਹੀ ਆਏ ਕਿ ਜਾਂ ਵੱਖਰੇ
ਨਹੀਂ
ਇਕੱਠੇ ਨਹੀਂ ਆਏ, ਸਾਡੇ
ਵੱਖਰੇ?
ਨਹੀਂ, ਇਕੱਲੇ ਗਏ ਚਾਚਾ।
ਸਿਰਫ ਚਾਚਾ ਜੀ ਤੇ ਮੇਰੀ ਭੈਣ ਅਹ ਕਸ ਗਈ, ਉਹ ਪਤਾ
ਹਾਂ।
ਨਹੀਂ ਨਹੀਂ ਗਏ, ਕੋਈ ਨਹੀਂ ਗਿਆ ਯਾਰ।
ਨਹੀਂ ਇਹ ਨੇ ਚਾ- ਚਾਚਾ ਹੀ ਗਏ, ਉਹ ਆਏ ਸਿਰਫ।
ਹੂੰ। ਤੇ ਮੁੰਡਿਆਂ ਦੀ ਪਛਾਣ ਹੈਗੀ ਤੁਹਾਨੂੰ?
ਮੁੰਡੇ ਦੀ ਪਛਾਣ ਪੂਰੀ ਗਏ, ਪਿੱਛੇ ਸਾਡੇ ਮਹੱਲੇ ਮਹੱਲੇ ਰਹਿੰਦੇ ਆ, ਬੰਦ ਗਲੀ ਇਹ ਨਸ਼ੇੜੀ ਮੁੰਡੇ ਗਏ ਆ, ਪਿੱਛੇ ਵੀ ਇਹਨਾਂ ਦਾ ਲੜਾਈ ਹੋਈ ਸੀ।
ਕੌਣ ਆ ਮੁੰਡੇ? ਹਾਂ। ਹਾਂ। ਹੂੰ।
ਇਹ ਮਹੱਲੇ 'ਚ ਜਿਹਨੂੰ ਮਰਜ਼ੀ ਪੁੱਛੇ ਬੰਦੇ ਕਿੱਦਾਂ ਦੇ ਗਏ।
ਤਾਂ ਅੱਜ ਇਹਨਾਂ ਨੇ ਕੀ ਕੀਤਾ?
ਅੱਜ ਇਹਨੇ ਦਾਤਰ ਮਾਰੇ ਸਾਡੇ, ਮੇਰੇ ਭਰਾ ਦੇ ਸੱਟ ਲੱਗੀ ਤੇ ਬਾਂਹ ਤੇ ਭੈਣ ਨਸ ਵੱਢੀ ਗਈ ਕਿੰਨੀ, ਤਾਂ ਕਰਕੇ ਆਪ-
ਤਾਂ ਕਰਕੇ ਲੜਾਈ ਹੋਈ ਆ।
ਹੂੰ।
ਆਪਾਂ ਕੋਈ ਕਹਿਣਾ ਨਹੀਂ ਚਾਹੁੰਦੇ। ਆਪਾਂ ਹੁਣ ਇਹੀ ਆ, ਹੁਣ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਚਾਹੀਦਾ, ਇਨਸਾਫ ਚਾਹੀਦਾ ਬਸ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਹੁਲ ਹੈ ਜੀ।
ਹਾਂਜੀ, ਤੁਸੀਂ ਵੀ ਇੱਥੇ ਮਹੱਲੇ 'ਚ ਰਹਿੰਦੇ ਹੋ?
ਹਾਂਜੀ ਹਾਂਜੀ, ਉਹ ਮੇਰੇ ਹੀ ਚਾਚਾ ਜੀ ਹੈ ਜਿਨ੍ਹਾਂ ਉੱਪਰ ਹਮਲਾ ਕਰਨ ਲੱਗੇ ਸੀ ਪਹਿਲਾਂ, ਤੇ ਉਹ ਉਹਨਾਂ ਦਾ ਮੁੰਡਾ ਆ ਗਿਆ ਸੀ ਉੱਥੇ, ਉਹ ਉਹਨੇ ਬਾਂਹ ਕਰ ਲਈ ਕਿਤੇ, ਉਹਦੇ ਹੱਥ ਤੇ ਤਾਂ ਵੱਜ ਗਿਆ ਕਿਤੇ।
ਹੂੰ ਹੂੰ।
ਬਸ ਆਹ ਗੱਲ ਹੈ, ਬਸ ਉਹ ਪੈਰ ਤੇ ਗੱਡੀ ਚੜਾਉਣ ਲੱਗਾ ਸੀ, ਇਸੇ ਗੱਲੋਂ ਲੜਾਈ ਹੋਈ ਆ, ਹੋਰ ਕੀ ਕਰਨੀ।
ਉਹ ਨਸ਼ੇ 'ਚ ਹੈਗੇ ਨੇ।
ਉਹ ਨਸ਼ੇ 'ਚ ਹੈਗੇ ਬਿਲਕੁਲ, ਉਹ ਤਾਂ ਕਰਕੇ ਇਸੇ ਦਾ ਬਾਅਦ 'ਚ ਭੇਜ ਵੀ ਦਿੱਤਾ। ਫੇਰ ਦੋਨੋਂ ਜਣੇ ਆਏ ਆ, ਦਾਤਰ ਲੈ ਕੇ ਆਏ ਆ।
ਕਿਹੜੀ ਗੱਡੀ ਸੀ ਉਹਨਾਂ ਕੋਲ?
ਉਹਨਾਂ ਕੋਲ ਸਵਿਫਟ ਸਵਿਫਟ ਆਈ
ਅੱਛਾ ਜੀ।
I twenty I twenty I twenty
twenty ਹੈ, ਆਈ ਟਵੰਟੀ।
ਹੂੰ।
I twenty
ਬਾਂਹ ਕੱਟੀ ਗਈ ਆ ਜਾਂ ਫਿਰ ਕੱਟ ਲੱਗਾ ਜਾਂ
ਉਹਨਾਂ ਨੇ ਉਹਨਾਂ ਨੇ ਨਸ ਵੱਢੀ ਗਈ, ਹੱਡੀ ਵੀ ਟੁੱਟ ਗਈ ਆ।
ਨਸ ਵੱਢੀ ਗਈ, ਨਸ ਵੱਢੀ ਗਈ,
ਹਾਂਜੀ, ਦਾਤਰ ਮਾਰੇ ਉਹਨੇ,
ਦਾਤਰ ਮਾਰੇ?
ਦਾਤਰ ਮਾਰਿਆ ਭਾਈ।
ਉਹਨਾਂ ਨੇ ਆਇਆ ਸਿੱਧਾ ਹਮਲਾ ਕੀਤਾ ਉੱਤੇ, ਇਹ ਪਿੱਛੋਂ ਆਇਆ ਸਾਲਾ, ਕੋ- ਅਹ ਉਹਨੇ ਹਮਲਾ ਕੀਤਾ। ਹੁਣ
ਕੀ ਜਾਨੋਂ ਮਾਰਨ ਦੀ ਨੀਤ ਨਾਲ ਮਰਾ?
ਜਾਨੋਂ ਮਾਰਨ ਜਾਨੋਂ ਮਾਰਨ ਦੀ ਨੀਤ।
ਜਾਨੋਂ ਮਾਰਨ ਦੀ ਨੀਂਦ ਨਾਲ ਕੈਮਰੇ 'ਚ ਆਈ ਵੀ ਹੋਣੀ ਆ ਵੀਡੀਓ ਰਿਕਾਰਡਿੰਗ ਆ, ਦੋਨੋਂ ਪਾਸੇ ਕੈਮਰੇ ਲੱਗੇ, ਕਿੱਦਾਂ ਆਇਆ ਹੋਊਗਾ ਹੁਣ ਅਹ ਵਿਖਾ ਵੀ ਦੇਵਾਂਗੇ ਸਾਰਿਆਂ ਨੂੰ।
ਵੀਡੀਓ ਰਿਕਾਰਡਿੰਗ ਦਵਾਂਗੇ ਤੁਹਾਨੂੰ ਪੂਰੀ।
ਠੀਕ ਆ।
ਹਾਂਜੀ,
ਹੁਣ ਕੀ ਮੰਗ ਕਰਦੇ ਹੋ?
ਹੁਣ ਬਸ ਆਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ।
ਪਰਚਾ ਸਾਨੂੰ ਪਰਚਾ ਚਾਹੀਦਾ ਉਹਦੇ ਤੇ।
ਸਾਨੂੰ ਪਰਚਾ ਚਾਹੀਦਾ ਉਹਨਾਂ ਬੰਦਿਆਂ ਦੇ।
ਉਹ ਉਹ ਜਿਹੜੀ ਗਲੀ, ਉਹ ਸਾਰੇ ਜਿਹੜੇ ਘਰ ਦੇ ਹੈਗੇ ਸਮੈਕੀ ਹੈਗੇ ਆ, ਉਹਨਾਂ ਸਾਰਿਆਂ ਤੇ ਸਾਨੂੰ ਪਰਚਾ ਚਾਹੀਦਾ ਬਸ।
ਕਿਹੜਾ ਮਹੱਲਾ ਵਾ, ਕਿੱਥੇ ਲੜਾਈ ਹੋਈ?
ਉਹ ਸੁਲਤਾਨਵਿੰਡ ਕਾਲਿਆਂ ਦੇ ਕਲੋਨੀ, ਹਾਂਜੀ।
ਇਹ ਸੁਲਤਾਨ ਰੋਡ ਨੀਅਰ ਕਾਲਿਆਂ ਦੀ ਕਲੋਨੀ।
ਮੈਂ ਕਿ ਮੁੰਡਾ ਹੈਗਾ। ਹਾਂਜੀ ਭਾਜੀ, ਪੁਲਿਸ ਆਈ ਸੀ ਕਿ ਕੀ ਕੰਡੀਸ਼ਨ ਆ ਜਿਹੜੇ ਦਾਤਰ ਲੈ ਕੇ ਹਮਲਾ ਕੀਤਾ ਗਿਆ ਮੁ- ਨੌਜਵਾਨਾਂ ਵੱਲੋਂ?
ਉਹ ਭਾਜੀ, ਮੇਰੇ ਮੁੰਡੇ ਦੇ ਕਾਫੀ ਜ਼ਿਆਦਾ ਚੋਟ ਲੱਗੀ ਆ, ਮੈਂ ਪਰੇਸ਼ਾਨ ਆ। ਨਾਕ ਲੈਂਦੇ ਮੈਂ ਆਪਣੇ ਬੇਟੇ ਨੂੰ ਦੇਖਾਂਗਾ ਜਾ ਕੇ ਹਸਪੀਟਲ ਪਹਿਲੇ, ਸਭ ਤੋਂ ਪਹਿਲਾਂ।
ਮੈਂ ਤੁਹਾਨੂੰ ਬਾਬਾ ਕਰਦਾ ਬਾਅਦ ਚ ਬੱਚੇ ਪਹੁੰਚ ਗਏ।
ਉਸ ਤੋਂ ਬਾਅਦ ਜਿਹੜੀ ਕਾਰਵਾਈ ਗਈ ਉਹ ਮੈਂ ਦੇਖਾਂਗਾ। ਨਾਕ ਲੱਗੀ ਭਾਜੀ, ਉਹਦਾ ਆਪਰੇਟ ਕਰਨਾ ਪੈਣਾ ਨਾ, ਉਹਦੀਆਂ ਨਸਾਂ ਕੱਟੀਆਂ ਗਈਆਂ ਨਾਕ ਲੈਂਦੇ ਉਹਦੀਆਂ ਨਾ- ਭਾਜੀ, ਉਹ ਜਾ ਕੇ ਪੁਲਿਸ ਉੱਥੇ ਜਾ ਕੇ ਦੱਸੇਗੀ ਨਾਕ ਲੈਂਦੇ ਕੀ ਕਰਨਾ।
ਹੁਣ ਡਾਕਟਰਾਂ ਵੱਲੋਂ ਕੀ ਕਿਹਾ ਗਿਆ? ਤੇ ਪੁਲਿਸ ਆਈ ਸੀ ਕਿ ਕੀ ਕਿਹਾ ਗਿਆ ਪੁਲਿਸ ਵੱਲੋਂ?
ਹਲੋ ਚੰਨ ਕਿੱਥੇ?
ਉਹ ਅੱਛਾ, ਛੱਡ ਦੋ ਯਾਰ।
ਹਾਂਜੀ ਅਮਰਜੀਤ ਭਾਜੀ, ਤੁਸੀਂ ਮੌਕੇ ਤੇ ਪੁੱਜੇ ਜੇ, ਦਾਤਰ ਲੈ ਕੇ ਬੜਾ ਗੁੰਡਾਗਰਦੀ ਦਾ ਨਾਚ ਕੀਤਾ ਗਿਆ ਇੱਥੇ।
ਇੱਕ ਮਿੰਟ।
ਇੱਕ ਨੌਜਵਾਨ ਜਿਹੜਾ ਉਹਦਾ ਅ, ਅ, ਗੁੱਟ ਜਿਹੜਾ ਵਾ ਉਹ ਨਸਾਂ ਉਹਦੀਆਂ ਵੱਢੀਆਂ ਗਈਆਂ ਹੱਥ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਹੁਣੇ ਇਤਲਾਹ ਮਿਲੀ ਆ ਕਿ ਇੱਥੇ ਦੋ ਧਿਰਾਂ ਆਪਸ ਵਿੱਚ ਲੜੀਆਂ ਨੇ ਸੁਦਰਸ਼ਨ ਨਗਰ ਵਿੱਚ, ਤੇ ਅਸੀਂ ਹੁਣ ਮੌਕੇ ਤੇ ਆਏ ਆ ਤੇ ਇੱਥੇ ਲੜਕਾ ਮਨਪ੍ਰੀਤ ਸਿੰਘ ਲੜਕਾ ਵਾ, ਉਹਦੇ ਸੱਟ ਲੱਗੀ ਆ ਤੇ ਉਹਨੂੰ ਹਸਪੀਟਲ ਲੈ ਕੇ ਗਏ। ਹੁਣ ਅਸੀਂ ਹਸਪੀਟਲ ਜਾ ਰਹੇ ਆ, ਉਹਦੇ ਬਿਆਨ ਲਵਾਂਗੇ। ਡਾਕਟਰ ਸਾਹਿਬ ਦੀ ਰਿਪੋਰਟ ਦੇ ਆਧਾਰ ਤੇ ਜੋ ਵੀ ਕਾਰਵਾਈ ਹੋਏਗੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਉਂਕਿ ਉਹ ਨਸ਼ੇੜੀ ਬੰਦੇ ਨੇ ਜਿਹੜੇ ਦਾਤਰ ਲੈ ਕੇ ਆਏ, ਉਹਨਾਂ ਨੇ ਕਾਫੀ ਵਾਰ ਕੀਤੇ ਆ ਵੀ ਕਿਸੇ ਦੇ ਵੀ ਲੱਗ ਸਕਦੀ ਸੀ।
ਇਹ ਹਜੇ ਵੈਰੀਫਾਈ ਕਰਾਂਗੇ ਸਰ ਕਿਹੜੇ ਬੰਦੇ ਆ ਉਹ, ਉਹ ਇਹਨਾਂ ਦੇ ਪੁੱਛਾਂਗੇ ਕਿਹੜੇ ਬੰਦੇ, ਹਜੇ ਸਾਨੂੰ ਪਤਾ ਨਹੀਂ ਹੈ। ਇਹਨਾਂ ਕੋਲ ਪੁੱਛਗਿੱਛ ਕਰਨ ਤੋਂ ਬਾਅਦ ਅਸੀਂ ਸੀਸੀਟੀਵੀ ਫੁਟੇਜ ਹਜੇ ਸਾਨੂੰ ਮਿਲੀ ਨਹੀਂ ਹਜੇ, ਤੇ ਅਸੀਂ ਮੌਕੇ ਤੇ ਆਏ ਆ ਸਰ, ਤੇ ਅਸੀਂ ਜੋ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ ਜੀ।
ਸੀਸੀਟੀਵੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ।